ਸੌਰੀ ਜੀ, ਤੁਹਾਡੀ ਸਾਰਿਆਂ ਦੀ ਗੇਮ ਡਿਲੇ ਕਰ ਰਹੇ ਹਾਂ, ਪਰ ਜ਼ਰੂਰੀ ਸੀ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਪਤਾ। ਤੁਸੀਂ ਜਿਵੇਂ ਕਿ ਸਾਰੇ ਜਾਣਦੇ ਹੋ, ਆਪਣੇ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਨੇ ਮੇਰੇ ਚੰਗੇ ਮਿੱਤਰ ਸ਼੍ਰੀ ਰਾਜਵੀਰ ਜਵੰਦਾ ਜੀ, ਉਹਨਾਂ ਦਾ ਇੱਕ ਬੜਾ ਭੈੜਾ ਐਕਸੀਡੈਂਟ ਹੋਇਆ and he is not doing very well. ਤਾਂ ਮੇਰੀ ਬੇਨਤੀ ਸੀ, ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਜੀ, 1 ਮਿੰਟ ਲਈ ਆਪਾਂ ਜਿੱਥੇ ਜਿੱਥੇ ਆ, ਜਿਵੇਂ ਜਿਵੇਂ ਆ, ਉੱਥੇ ਖੜੇ ਹੋ ਜਾਓ। 1 ਮਿੰਟ ਲਈ ਆਪਾਂ ਅਰਦਾਸ ਕਰਕੇ ਜਲਦੀ ਸਿਹਤਯਾਬ ਹੋਣ, ਤੰਦਰੁਸਤ ਹੋਣ, ਉਸ ਤੋਂ ਬਾਅਦ ਆਪਾਂ ਮੈਚ ਤੁਰੰਤ ਕਰੀਏ। ਤੁਹਾਡੇ ਸਪੋਰਟ ਲਈ ਮੈਂ ਬੜਾ ਧੰਨਵਾਦੀ ਹਾਂ। ਜਿੱਥੇ ਜਿੱਥੇ ਹੋ, ਉੱਥੇ ਖੜੇ ਹੋ ਜਾਓ। 1 ਮਿੰਟ ਲਈ ਅਰਦਾਸ ਕਰਕੇ ਆਪਾਂ ਉਸ ਤੋਂ ਬਾਅਦ ਮੈਚ ਸ਼ੁਰੂ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।